ਆਜ਼ਾਦੀ ਮੇਰਾ ਬਰਾਂਡ ਪੁਸਤਕ ਅਨੁਰਾਧਾ ਬੈਨੀਵਾਲ ਨੇ ਲਿਖੀ ਹੈ, ਜੋ ਕਿ ਇੱਕ ਹਰਿਆਣੇ ਦੇ ਰੋਹਤਕ ਕੋਲੇ ਮਹਿਮ ਇੱਕ ਏਰੀਆ, ਉੱਥੋਂ ਦੇ ਪਿੰਡ ਖੇੜੀ ਦੀ ਜੰਮਪਲ ਹੈ। ਔਰ ਉਹ ਕਿਸ ਤਰ੍ਹਾਂ ਪੂਰੇ ਯੂਰਪ ਨੂੰ ਘੁੰਮਦੀ ਹੈ, ਇੱਕ ਪਿੰਡ ਤੋਂ, ਹਰਿਆਣੇ ਦੇ ਇੱਕ ਪਿੰਡ ਤੋਂ ਦਿੱਲੀ ਜਾਂਦੀ ਹੈ ਔਰ ਫਿਰ ਚੈਸ ਚੈਂਪੀਅਨ ਬਣਦੀ ਹੈ ਔਰ ਫਿਰ ਉਹ ਪੂਰੀ ਦੁਨੀਆ ਘੁੰਮਦੀ ਹੈ। ਔਰ ਇਸ ਆਪਣੀ ਦੁਨੀਆ ਘੁੰਮੱਕੜੀ ਦੇ ਵਿੱਚ ਜੋ ਜੋ ਉਸ ਦੇ ਐਕਸਪੀਰੀਐਂਸਿਸ ਹੁੰਦੇ ਨੇ, ਜੋ ਜੋ ਲੋਕਾਂ ਨੂੰ ਮਿਲਦੀ ਹੈ, ਕਿਹੜੇ ਕਿਹੜੇ ਦੇਸ਼ਾਂ ਦੇ ਵਿੱਚ ਜਾਂਦੀ ਹੈ, ਉਸ ਦੇ ਬਾਰੇ ਇਸ ਕਿਤਾਬ ਦੇ ਵਿੱਚ ਲਿਖਿਆ ਹੈ। ਔਰ ਉਹ ਸ਼ੁਰੂਆਤ ਵਿੱਚ ਦੱਸਦੀ ਹੈ ਕਿ ਉਸ ਨੂੰ ਰੋਮਾਨਾ ਨਾਮ ਦੀ ਕੁੜੀ, ਇਟਾਲੀਅਨ ਕੁੜੀ ਹੈ, ਉਹ ਮਿਲਦੀ ਹੈ ਪੂਨੇ ਜਦੋਂ ਉਹ ਹੁੰਦੀ ਹੈ, ਤਾਂ ਉਸ ਨਾਲ ਉਸ ਦੀ ਗੱਲਬਾਤ ਹੁੰਦੀ ਹੈ। ਤਾਂ ਉਹ ਜਿਹੜੀ ਕੁੜੀ ਹੁੰਦੀ ਹੈ ਰੋਮਾਨਾ, ਉਹ ਪੂਰੀ ਦੁਨੀਆ ਦੀ ਸੈਰ ਕਰਨ ਨਿਕਲੀ ਹੁੰਦੀ ਹੈ। ਔਰ ਉਹ ਪੂਰੀ ਦੁਨੀਆ ਦੇ ਵਿੱਚ ਜਦੋਂ ਉਸ ਨੂੰ ਮਿਲਦੀ ਹੈ, ਉਹ ਕਹਿੰਦੀ ਕਿ ਤੂੰ ਇਕੱਲੀ ਘੁੰਮ ਰਹੀ ਹੈ, ਤੇਰਾ ਕੰਮ ਕੀ ਹੈ, ਤੂੰ ਕੀ ਕਰਦੀ ਹੈ? ਉਹ ਕਹਿੰਦੀ, ਫਿਰ ਇਹਦਾ ਮਤਲਬ ਤੇਰੀ ਘੁੰਮਣ ਦੀ ਹਜੇ ਸਲਾਹ ਨਹੀਂ ਹੈਗੀ। ਤਾਂ ਉੱਥੋਂ ਉਹ ਉਸ ਨਾਲ ਗੱਲਬਾਤ, ਉਸ ਤੋਂ ਪ੍ਰੇਰਨਾ ਲੈ ਕੇ ਪੂਰੀ ਦੁਨੀਆ ਨੂੰ ਘੁੰਮਣ ਨਿਕਲਦੀ ਹੈ। ਔਰ ਇਹ ਜਿਹੜਾ ਸਫ਼ਰਨਾਮਾ ਹੈ, ਉਸ ਦੀ ਪੂਰੀ ਦੁਨੀਆ ਦੀ ਘੁੰਮੱਕੜੀ ਵਿੱਚੋਂ ਹੀ ਨਿਕਲਿਆ ਹੋਇਆ। ਪਰ ਲੇਕਿਨ ਇਹ ਇੱਕ ਮਹਿਜ਼ ਸਫ਼ਰਨਾਮਾ ਨਹੀਂ ਹੈਗਾ, ਕਿਉਂਕਿ ਉਹ ਜਾਂਦੀ ਚਾਹੇ ਦੁਨੀਆ ਦੇ ਸਾਰੇ ਦੇਸ਼ਾਂ 'ਚ ਹੈ, ਯੂਰਪ ਘੁੰਮਦੀ ਹੈ, ਪਰ ਉਸ ਦਾ ਫੋਕਸ ਹਮੇਸ਼ਾ ਜਿਹੜਾ ਇੰਡੀਅਨ ਲੋਕ ਰਹਿੰਦੇ ਨੇ, ਆਪਣੇ ਵਰਗੀਆਂ ਜਿਹੜੀਆਂ ਔਰਤਾਂ ਨੇ ਉਸ ਦੀਆਂ, ਆਪਣੇ ਜਿਹੜੀਆਂ ਉਹਦੀਆਂ ਭੈਣਾਂ ਨੇ ਜਾਂ ਉਹਦੇ ਹੋਰ ਰਿਸ਼ਤੇਦਾਰ ਨੇ ਜਾਂ ਹੋਰ ਸਹੇਲੀਆਂ ਨੇ ਜਾਂ ਜਿਹੜੀਆਂ ਇੰਡੀਅਨ ਕੁੜੀਆਂ ਨੇ, ਉਹ ਹਮੇਸ਼ਾ ਉਸ ਦੀ ਜਿਹੜੀ ਫੋਕਸ ਉਸ ਦਾ ਉੱਥੇ ਰਹਿੰਦਾ ਹੈ। ਔਰ ਜਦੋਂ ਉਹ ਭਾਰਤੀ ਕੁੜੀਆਂ ਨੂੰ ਸੰਬੋਧਨ ਕਰਦੀ ਹੈ, ਤਾਂ ਉਹ ਇੱਕ ਜਿਹੜੀ ਆਪਣਾ ਸੋ ਕਾਲਡ ਜਿਹੜੀ ਸੱਭਿਆਚਾਰਕ ਇੱਕ ਗਲਬਾ ਹੈ ਜਾਂ ਹੈਜਮਨੀ ਹੈ, ਉਸ ਨੂੰ ਵੀ ਚੈਲੰਜ ਕਰਦੀ ਹੈ। ਔਰ ਉਹ ਬੜੀ ਬੇਬਾਕੀ ਨਾਲ ਔਰ ਬੜੀ ਬੋਲਡ ਹੋ ਕੇ ਸਟ੍ਰੇਟ ਫਾਰਵਰਡ ਤਰੀਕੇ ਨਾਲ ਲਿਖਦੀ ਹੈ। ਮੈਂ ਉਹਦੀਆਂ ਕੁਝ ਲਾਈਨਾਂ ਪੜ੍ਹਨਾ ਚਾਹਣਾ, ਜਿਹੜੀਆਂ ਕਿ ਉਹ ਸੱਭਿਆਚਾਰ ਬਾਰੇ ਲਿਖਦੀ ਹੈ, ਖਾਸ ਕਰ ਭਾਰਤੀ ਸੱਭਿਆਚਾਰ ਬਾਰੇ ਲਿਖਦੀ ਹੈ। ਮੇਰੀ ਮਹਾਨ ਸੰਸਕ੍ਰਿਤੀ ਦੇ ਰਖਵਾਲਿਓ, ਜਵਾਬ ਦਿਓ। ਮੈਂ ਚਲਦੇ ਚਲਦੇ ਜਿਵੇਂ ਚੀਖਣ ਲੱਗਦੀ ਹਾਂ। ਮੈਨੂੰ ਦੱਸੋ ਮੇਰੇ ਸੱਭਿਆਚਾਰ ਦੇ ਠੇਕੇਦਾਰੋ, ਕਿਉਂ ਇੰਨਾ ਮੁਸ਼ਕਿਲ ਹੈ ਇੱਕ ਕੁੜੀ ਦਾ ਘਰ ਤੋਂ ਬਾਹਰ ਨਿਕਲ ਕੇ ਇਕੱਲੇ ਚੱਲਣਾ? ਜੋ ਸਮਾਜ ਇੱਕ ਕੁੜੀ ਦਾ ਇਕੱਲੇ ਸੜਕ ਤੇ ਚੱਲਣਾ ਬਰਦਾਸ਼ਤ ਨਹੀਂ ਕਰ ਸਕਦਾ, ਉਹ ਸਮਾਜ ਸੜ ਚੁੱਕਿਆ ਹੈ।
ਉਹ ਸੱਭਿਆਚਾਰ ਜੋ ਇਕੱਲੀ ਕੁੜੀ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਵਾ ਸਕਦਾ, ਉਹ ਗੋਬਰ ਸੱਭਿਆਚਾਰ ਹੈ। ਉਸ ਉੱਤੇ ਤੁਸੀਂ ਕਿੰਨੇ ਵੀ ਸੋਨੇ ਚਾਂਦੀ ਦੇ ਵਰਕ ਚੜ੍ਹਾਓ, ਉਸ ਦੀ ਸੜਾਂਦ ਨਹੀਂ ਰੋਕ ਸਕੋਗੇ, ਬਲਕਿ ਹੋਰ ਧਸੋਗੇ। ਮੇਰੀ ਗੱਲ ਸੁਣੋ, ਇਸ ਗੋਬਰ ਨੂੰ ਮਚਾ ਦਿਓ। ਤਾਂ ਇਸ ਤਰ੍ਹਾਂ ਉਹ ਹਮੇਸ਼ਾ ਇੱਕ ਚੈਲੰਜ ਕਰਦੀ ਹੈ ਜਿਹੜੀ ਕਿ ਭਾਰਤੀ ਇੱਕ ਰੈਜੀਮੈਂਟਡ ਕਲਚਰ ਹੈ ਉਸ ਨੂੰ। ਤਾਂ ਉਹ ਦੱਸਦੀ ਹੈ ਕਿ ਜਦੋਂ ਤੁਸੀਂ ਘਰੋਂ ਬਾਹਰ ਨਿਕਲਦੇ ਹੋ ਤਾਂ ਦੁਨੀਆ ਕਿੰਨੀ, ਜਿੰਨਾ ਆਪਾਂ ਸੋਚਦੇ ਹਾਂ ਕਿ ਕਿਵੇਂ ਇੱਕ ਇਕੱਲੀ ਕੁੜੀ ਦਾ ਨਿਕਲ ਕੇ ਸੁਰੱਖਿਅਤ ਹੋਊਗਾ ਜਾਂ ਨਹੀਂ, ਕਿਵੇਂ ਅਣਜਾਣ ਲੋਕਾਂ ਨੂੰ ਉਹ ਮਿਲਦੀ ਹੈ, ਔਰ ਉਹ ਦੱਸਦੀ ਹੈ ਕਿ ਕਿਵੇਂ ਉਹ ਪੂਰੀ ਤਰ੍ਹਾਂ ਨਾਲ ਸੁਰੱਖਿਅਤ ਔਰ ਉੱਥੇ ਲੋਕਾਂ ਤੋਂ ਉਸ ਨੂੰ ਕਿਸੇ ਕਿਸਮ ਦਾ ਕੋਈ ਖਤਰਾ ਮਹਿਸੂਸ ਨਹੀਂ ਹੁੰਦਾ। ਤਾਂ ਉਹ ਇੱਕ ਗੱਲ ਰੱਖਦੀ ਹੈ ਕਿ ਸਾਨੂੰ ਜਿੰਨਾ ਖਤਰਾ ਆਪਦੇ ਘਰ ਤੋਂ ਹੈ, ਆਪਣੇ ਜਾਣ ਪਛਾਣ ਦੇ ਲੋਕਾਂ ਤੋਂ ਹੈ, ਦੂਜੇ ਪਾਸੇ ਜਿਹੜੇ ਬਾਹਰ ਅਣਜਾਣ ਲੋਕਾਂ ਤੋਂ ਓਨਾ ਖਤਰਾ ਨਹੀਂ ਹੈ। ਤਾਂ ਇਸ ਤਰ੍ਹਾਂ ਨਾਲ ਇਹ ਕਿਤਾਬ ਇੱਕ ਪੂਰੀ ਹੋਂਦ ਵਿੱਚ ਆਈ। ਜਦੋਂ ਅਸੀਂ ਦੇਖਿਆ ਇਸ ਕਿਤਾਬ ਨੂੰ ਪਿਛਲੇ ਸਾਲ ਅਨੁਵਾਦ ਕਰਨ ਤੋਂ ਪਹਿਲਾਂ, ਤਾਂ ਇੱਕ ਪਾਸੇ ਆਪਣੇ ਜ਼ਮੀਨ ਪ੍ਰਾਪਤੀ ਸੰਘਰਸ਼ ਚੱਲ ਰਿਹਾ ਸੀ, ਦਲਿਤ ਜਿਹੜੀਆਂ ਵਿਦਿਆਰਥਣਾਂ ਨੇ ਉਹ ਵੀ ਇਸ ਸੰਘਰਸ਼ 'ਚ ਕਰ ਰਹੀਆਂ ਸੀਗੀਆਂ, ਕੁੱਦੀਆਂ ਹੋਈਆਂ ਸੀ। ਦੂਜੇ ਪਾਸੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਕਨੂ ਪ੍ਰਿਆ ਜਿਹੜੀ, ਉਸ ਦਾ ਇੱਕ ਸਧਾਰਨ ਘਰ ਦੀ ਕੁੜੀ ਹੋ ਕੇ ਔਰ ਸਧਾਰਨ ਘਰ ਚੋਂ ਨਿਕਲ ਕੇ ਪੰਜਾਬ ਯੂਨੀਵਰਸਿਟੀ ਸਟੂਡੈਂਟ ਯੂਨੀਅਨ ਦੀ ਪ੍ਰੈਜ਼ੀਡੈਂਟ ਦੀ ਚੋਣ ਜਿੱਤਣੀ, ਇਹ ਇੱਕ ਵੱਡੀ ਗੱਲ ਸੀ ਔਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਹਿਸਟਰੀ 'ਚ ਇਹ ਪਹਿਲੀ ਵਾਰ ਸੀ। ਔਰ ਇਸ ਦੇ ਨਾਲ ਹੀ ਜਿਹੜਾ ਪੰਜਾਬੀ ਯੂਨੀਵਰਸਿਟੀ ਦੇ ਵਿਦਿਆਰਥੀਆਂ ਦਾ ਜਿਹੜਾ ਇੱਕ ਲਾਇਬ੍ਰੇਰੀ 'ਚ ਬੈਠਣ ਨੂੰ ਲੈ ਕੇ, 24 ਘੰਟੇ ਹੋਸਟਲ ਖੁੱਲ੍ਹਣ ਨੂੰ ਲੈ ਕੇ ਔਰ ਲੈਬੋਰੇਟਰੀਆਂ 'ਚ ਬੈਠ ਕੇ ਰਿਸਰਚ ਕਰਨ ਨੂੰ ਲੈ ਕੇ, ਮੁੰਡਿਆਂ ਦੇ ਬਰੋਬਰ ਦੇ ਜਿਹੜੇ ਹੱਕਾਂ ਨੂੰ ਲੈ ਕੇ ਜੋ ਸਾਰਾ ਸੰਘਰਸ਼ ਚੱਲ ਰਿਹਾ ਸੀ, ਤਾਂ ਉਸ ਕੰਟੈਕਸਟ 'ਚੋਂ ਇਹ ਕਿਤਾਬ ਸਾਡੇ ਸਾਹਮਣੇ ਆਈ। ਅਸੀਂ ਇਸ ਨੂੰ ਪੜ੍ਹਿਆ ਤੇ ਸਾਨੂੰ ਬੜੀ ਹੈਰਾਨੀ ਹੋਈ ਕਿ ਹਾਲਾਂਕਿ ਪੰਜਾਬ ਦੀਆਂ ਕੁੜੀਆਂ ਕਿੰਨੀਆਂ ਹੀ ਜਿਹੜੀਆਂ ਨੇ ਆਸਟ੍ਰੇਲੀਆ, ਕੈਨੇਡਾ, ਅਮਰੀਕਾ ਪੜ੍ਹਨ ਜਾ ਰਹੀਆਂ, ਲੇਕਿਨ ਸਾਨੂੰ ਕੋਈ ਵੀ ਸਫ਼ਰਨਾਮਾ ਨਹੀਂ ਮਿਲਦਾ ਕਿਸੇ ਕੁੜੀ ਦਾ ਲਿਖਿਆ ਹੋਇਆ। ਤਾਂ ਸਾਨੂੰ ਇਹ ਲੱਗਿਆ ਕਿ ਇਹ ਕਿਤਾਬ ਤਾਂ ਪੰਜਾਬੀ ਦੇ ਪਾਠਕਾਂ ਤੱਕ ਜਾਣੀ ਚਾਹੀਦੀ ਹੈ, ਤਾਂ ਕਿ ਪੰਜਾਬੀ ਕੁੜੀਆਂ ਵੀ ਇਸ ਨੂੰ ਪੜ੍ਹ ਸਕਣ ਤੇ ਆਪਣੇ ਸਫ਼ਰਨਾਮੇ ਲਿਖ ਸਕਣ ਔਰ ਅਨੁਰਾਧਾ ਤੋਂ ਇੱਕ ਸੇਧ ਲੈ ਸਕਣ। ਤਾਂ ਅਸੀਂ ਜਿਹੜਾ ਸੀਗਾ ਪੰਜਾਬੀ ਯੂਨੀਵਰਸਿਟੀ ਕੈਂਪਸ ਤਲਵੰਡੀ ਸਾਬੋ ਦਾ ਇੰਗਲਿਸ਼ ਡਿਪਾਰਟਮੈਂਟ ਦੇ ਵਿਦਿਆਰਥੀਆਂ ਨੇ ਮਿਲ ਕੇ ਇਸ ਕਿਤਾਬ ਨੂੰ ਪੜ੍ਹਿਆ ਔਰ ਇਸ ਨੂੰ ਪੰਜਾਬੀ ਦੇ ਵਿੱਚ ਅਨੁਵਾਦ ਕੀਤਾ। ਔਰ ਇਹ ਕਿਤਾਬ ਪ੍ਰੀਤੀ ਸ਼ੈਲੀ ਨੇ ਆਟਮ ਆਰਟ ਦੇ ਵਿੱਚ ਛਾਪੀ ਔਰ ਸਭ ਤੋਂ ਚੰਗੀ ਗੱਲ ਹੈ ਕਿ ਇਸ ਕਿਤਾਬ ਨੂੰ ਬਹੁਤ ਚੰਗਾ ਰਿਸਪੌਂਸ ਮਿਲਿਆ ਔਰ ਬਹੁਤ ਸਾਰੇ ਜਿਹੜੇ ਪਾਠਕਾਂ ਨੇ ਇਸ ਨੂੰ ਪਸੰਦ ਕੀਤਾ, ਕਿਉਂਕਿ ਇਸ ਤਰ੍ਹਾਂ ਦੀ ਕਿਤਾਬ ਕੋਈ ਪੰਜਾਬੀ 'ਚ ਉਪਲਬਧ ਹੀ ਨਹੀਂ ਹੈਗੀ ਜਾਂ ਪੰਜਾਬੀ ਕਿਸੇ ਕੁੜੀ ਨੇ ਇਸ ਤਰ੍ਹਾਂ ਦਾ ਸਫ਼ਰਨਾਮਾ ਸਾਨੂੰ ਲਿਖਿਆ ਨਹੀਂ ਮਿਲਦਾ। ਔਰ ਇਸ ਪੁਸਤਕ ਦਾ ਜਿਹੜਾ ਟਾਈਟਲ ਹੈ, ਉਹ ਵੀ ਬਹੁਤ ਦਿਲ ਖਿੱਚਵਾਂ ਹੈ, ਆਜ਼ਾਦੀ ਮੇਰਾ ਬ੍ਰਾਂਡ। ਜਦੋਂ ਅੱਜ ਕੱਲ੍ਹ ਦੇ ਨੌਜਵਾਨ ਖਾਸ ਕਰ ਜਿਹੜੇ ਬ੍ਰਾਂਡ ਨੂੰ ਲੈ ਕੇ ਬਹੁਤ ਕੌਨਸ਼ੀਅਸ ਨੇ ਔਰ ਜਨੂਨੀ ਹੱਦ ਤੱਕ ਇੱਕ ਬ੍ਰਾਂਡ ਕੌਨਸ਼ੀਅਸ ਹੋਏ ਹੋਏ ਨੇ, ਤਾਂ ਅਨੁਰਾਧਾ ਬੈਨੀਵਾਲ ਇਸ਼ਾਰਾ ਕਰਦੀ ਹੈ ਕਿ ਅਸਲੀ ਬ੍ਰਾਂਡ ਕੋਈ ਕੱਪੜਿਆਂ ਵਾਲਾ ਜਾਂ ਕੋਈ ਬੂਟਾਂ ਵਾਲਾ ਜਾਂ ਕੋਈ ਕਰੀਮ ਪਾਊਡਰ ਵਾਲਾ ਨਹੀਂ ਹੁੰਦਾ, ਸਗੋਂ ਅਸਲੀ ਬ੍ਰਾਂਡ ਜਿਹੜਾ ਉਹ ਆਜ਼ਾਦੀ ਹੁੰਦਾ ਹੈ। ਤਾਂ ਇਸ ਦਾ ਜਿਹੜਾ ਟਾਈਟਲ ਵੀ ਇੱਕ ਬਹੁਤ ਸਿੰਬੋਲਿਕ ਤੇ ਇੱਕ ਨਵੀਂ ਸਾਨੂੰ ਗੱਲ ਵੱਲ ਇਸ਼ਾਰਾ ਕਰਨ ਵਾਲਾ ਹੈ। ਔਰ ਇਸ ਕਿਤਾਬ ਦੇ ਵਿੱਚ ਇੱਕ ਖਾਸ ਗੱਲ ਹੈ ਕਿ ਅਨੁਰਾਧਾ ਇੱਥੇ ਬਾਡੀ ਪੋਲਿਟਿਕਸ ਦੀ ਗੱਲ ਨਹੀਂ ਕਰਦੀ, ਬਲਕਿ ਇੱਕ ਜਿਹੜੇ ਇੱਕ ਔਰਤਾਂ ਨੂੰ ਲੈ ਕੇ ਜੋ ਸਾਡੇ ਐਕਸਪਲੋਇਟੇਸ਼ਨ ਹੈ ਜਾਂ ਜੋ ਵਿਤਕਰਾ ਕੀਤਾ ਜਾਂਦਾ ਹੈ, ਉਸ ਦੇ ਬੁਨਿਆਦੀ ਕਾਰਨਾਂ ਤੱਕ ਜਾਂਦੀ ਹੈ ਔਰ ਕਿਤੇ ਵੀ ਉਹ ਮੇਲ ਫੀਮੇਲ ਦੀ ਇਸ ਤਰ੍ਹਾਂ ਬਾਈਨਰੀ ਨਹੀਂ ਕਰਦੀ ਜਾਂ ਮਰਦ ਜਾਂ ਔਰਤ ਨੂੰ ਇੱਕ ਦੂਜੇ ਦੇ ਆਪਸ ਵਿੱਚ ਦੁਸ਼ਮਣ ਦੇ ਤੌਰ ਤੇ ਖੜ੍ਹਾ ਨਹੀਂ ਕਰਦੀ, ਬਲਕਿ ਦੋਨਾਂ ਨੂੰ ਇੱਕ ਕੰਪਲੀਮੈਂਟਰੀ ਮੰਨਦੀ ਹੈ। ਇਹ ਵੀ ਇਸ ਕਿਤਾਬ ਦਾ ਇੱਕ ਡਿਫਰੈਂਟ ਉਹ ਹੈ। ਔਰ ਉਹ ਕਿਤਾਬ ਚਾਹੇ ਉਹ ਸਫ਼ਰਨਾਮਾ ਹੈ, ਜਦੋਂ ਉਹ ਸਾਡੇ ਸੱਭਿਆਚਾਰ ਨਾਲ ਉੱਥੋਂ ਦੇ ਯੂਰਪ ਦੇ ਸੱਭਿਆਚਾਰ ਦੀ ਤੁਲਨਾ ਕਰਦੀ ਹੈ, ਤਾਂ ਇਹ ਨਾਲ ਦੀ ਨਾਲ ਸਾਡੇ ਜਿਹੜੇ ਸੱਭਿਆਚਾਰ ਦੇ ਵਿੱਚ ਕੁਝ ਗੈਪਸ ਨੇ, ਖੱਪੇ ਨੇ ਔਰ ਜੋ ਥੋਥਾਪਣ ਹੈ ਸਾਡੇ ਸੱਭਿਆਚਾਰ 'ਚ, ਉਸ ਨਾਲ ਵੀ, ਉਸ ਵੱਲ ਵੀ ਇਸ਼ਾਰਾ ਕਰਦੀ ਹੈ। ਔਰ ਜਦੋਂ ਇਹ ਦੋਨੋਂ ਸੱਭਿਆਚਾਰਾਂ ਦੀ ਤੁਲਨਾ ਹੁੰਦੀ ਹੈ, ਤਾਂ ਇਹ ਤੁਲਨਾ 'ਚੋਂ ਕੁਝ ਨਵੇਂ ਸੁਪਨੇ ਵੀ ਪੈਦਾ ਹੁੰਦੇ ਨੇ। ਆਪਣੀ ਇਸ ਪੁਸਤਕ ਰਾਹੀਂ, ਇਸ ਸਫ਼ਰਨਾਮੇ ਰਾਹੀਂ ਅਨੁਰਾਧਾ ਵਿਆਹ ਸੰਸਥਾਵਾਂ ਤੇ ਵੀ ਸਵਾਲ ਉਠਾਉਂਦੀ ਹੈ ਕਿ ਕਿਸ ਤਰ੍ਹਾਂ ਜਿਹੜੇ ਵਿਆਹ ਦੀ ਸੰਸਥਾ ਵਿੱਚ ਔਰਤ ਦਾ ਜਿਹੜਾ ਇੱਕ ਡਿਸਕ੍ਰਿਮੀਨੇਸ਼ਨ ਹੁੰਦਾ ਹੈ ਜਾਂ ਸ਼ੋਸ਼ਣ ਹੁੰਦਾ, ਔਰ ਈਵਨ ਉਹ ਇਸ਼ਾਰਾ ਇਹ ਵੀ ਕਰਦੀ ਹੈ ਕਿ ਕਿਵੇਂ ਲੋਕ ਯੂਰਪ ਦੇ ਵਿੱਚ ਜਾ ਕੇ ਵੀ ਜਿਹੜੀ ਮਾਨਸਿਕਤਾ ਹੈ, ਉਹ ਉਸੇ ਤਰ੍ਹਾਂ ਦੀ ਬਣੀ ਰਹਿੰਦੀ ਹੈ ਔਰ ਮਾਨਸਿਕਤਾ ਬਦਲਦੀ ਨਹੀਂ। ਸਾਨੂੰ ਇਹ ਲੱਗਿਆ ਕਿ ਇਹ ਪੁਸਤਕ ਜੋ ਨਾਰੀ ਵਾਦੀ ਚਿੰਤਨ ਦੇ ਵਿੱਚ ਜਿਹੜੇ ਬਹੁਤ ਹੀ ਗੰਭੀਰ ਇਸ਼ੂਜ਼ ਨੇ, ਹੈ ਨਾ, ਉਹਨਾਂ ਨੂੰ ਲੈ ਕੇ ਚੱਲਦੀ ਡਿਬੇਟ, ਡਿਸਕਸ਼ਨ, ਡਾਇਲੌਗ ਦਾ ਹਿੱਸਾ ਬਣਨੀ ਚਾਹੀਦੀ ਹੈ ਔਰ ਤਾਂ ਕਿ ਇਸ ਨੂੰ ਸਾਡੇ ਵਿਦਿਆਰਥੀ ਪੜ੍ਹ ਸਕਣ। ਤੇ ਇਸ ਕਰਕੇ ਵੀ ਸਾਨੂੰ ਲੱਗਿਆ ਕਿ ਇਹ ਪੁਸਤਕ ਹੈ ਜਿਹੜੀ ਪੰਜਾਬੀ ਭਾਸ਼ਾ ਵਿੱਚ ਜਾਣੀ ਚਾਹੀਦੀ ਹੈ। ਔਰ ਇਸੇ ਹੀ 2018 ਦੇ ਵਿੱਚ ਵੱਖੋ ਵੱਖਰੀਆਂ ਥਾਵਾਂ ਤੇ ਯੂਨੀਵਰਸਿਟੀਆਂ ਦੇ ਵਿੱਚ ਵਿਦਿਆਰਥਣਾਂ ਅਤੇ ਲੋਕ ਪੱਖੀ ਅਧਿਆਪਕਾਂ ਤੇ ਦੂਸਰੇ ਜਥੇਬੰਦੀਆਂ ਨੇ ਕੁਝ ਨਾਅਰੇ ਦਿੱਤੇ, ਜਿਵੇਂ ਬੇਖੌਫ ਆਜ਼ਾਦੀ ਜਾਂ ਕਲੇਮ your nights ਜਾਂ ਦਿਨ ਵੀ ਸਾਡਾ, ਰਾਤ ਵੀ ਸਾਡੀ, ਇਸ ਤਰ੍ਹਾਂ ਦੀਆਂ ਕੁਝ ਮੁਹਿੰਮਾਂ ਚੱਲੀਆਂ। ਆਜ਼ਾਦੀ ਮੇਰਾ ਬਰਾਂਡ ਇਸ ਦੇ ਵਿੱਚ ਐਡੀਸ਼ਨ ਕਰਦੀ ਹੈ। ਉਹ ਕਹਿੰਦੇ ਆ ਕਿ ਸਿਰਫ ਘਰ ਹੀ ਸਾਡਾ ਨਹੀਂ, ਬਲਕਿ ਦੁਨੀਆ ਵੀ ਸਾਡੀ ਹੈ। ਅਸੀਂ ਕਿਤੇ ਵੀ, ਕਦੋਂ ਵੀ ਆ ਜਾ ਸਕਦੀਆਂ ਹਾਂ। ਅਨੁਰਾਧਾ ਇਸ ਪੁਸਤਕ ਦੇ ਵਿੱਚ ਕਿਤੇ ਵੀ ਇੱਕ ਸੈਂਸ ਆਫ ਵਿਕਟਮਹੁੱਡ ਵਾਲੀ ਫੀਲਿੰਗ ਨਹੀਂ ਲੈ ਕੇ ਆਂਦੀ ਔਰ ਔਰਤ ਨੂੰ ਨਾ ਹੀ ਉਹ ਕੋਈ ਤਰਸ ਦੇ ਪਾਤਰ ਵਜੋਂ ਪੇਸ਼ ਕਰਦੀ ਹੈ, ਸਗੋਂ ਇੱਕ ਨਵੇਂ ਤਰੀਕੇ ਨਾਲ ਜੂਝਦੀ ਹੋਈ, ਨਵੇਂ ਆਪਣੇ ਚੀਜ਼ਾਂ ਨੂੰ ਸਿੱਖਣ ਲਈ ਤਜਰਬੇ ਕਰਦੀ ਹੋਈ ਔਰ ਕੱਲਾ ਬੈਗ ਪਾ ਕੇ ਪੂਰੀ ਦੁਨੀਆ ਦੀ ਸੈਰ ਤੇ ਨਿਕਲਣ ਵਾਲੀ ਔਰ ਜ਼ਿਆਦਾ ਕੋਈ ਪੈਸੇ ਵੀ ਨਾਲ ਲੈ ਕੇ ਨਹੀਂ, ਕਿਸ ਤਰ੍ਹਾਂ ਉਹ ਜਿਹੜੀ ਬਿਨਾਂ ਪੈਸਿਆਂ ਤੋਂ ਕਿਸ ਤਰ੍ਹਾਂ ਉਹ ਅਣਜਾਣ ਲੋਕਾਂ ਕੋਲੇ ਜਾ ਕੇ ਰਹਿੰਦੀ ਹੈ ਔਰ ਕਿਸ ਤਰ੍ਹਾਂ ਉਹ ਘੁੰਮਦੀ ਹੈ ਔਰ ਇਕੱਲੀ ਜਾ ਕੇ ਚੀਜ਼ਾਂ ਨੂੰ ਦੇਖਦੀ ਹੈ ਔਰ ਸਾਡੇ ਸਾਹਮਣੇ ਉਹ ਇੱਕ ਗੰਭੀਰ ਤੇ ਇੱਕ ਫਿਲਾਸਫੀਕਲ ਸੂਝ ਵੀ ਰੱਖਦੀ। ਆਖਰ ਦੇ ਵਿੱਚ ਉਹ ਆਪਣੀਆਂ ਹਮਵਤਨ ਕੁੜੀਆਂ ਨੂੰ ਸੰਬੋਧਨ ਕਰਦੀ ਹੈ ਔਰ ਇੱਕ ਛੋਟਾ ਪੈਰਾ ਲਿਖਦੀ ਹੈ ਔਰ ਉਸ ਦਾ ਟਾਈਟਲ ਵੀ ਇਹ ਹੈ ਕਿ ਹਮਵਤਨ ਕੁੜੀਆਂ ਦੇ ਨਾਮ। ਮੇਰੀ ਯਾਤਰਾ ਇੱਥੇ ਹੀ ਖਤਮ ਹੁੰਦੀ ਹੈ। ਇੱਥੋਂ ਪੈਰਿਸ ਅਤੇ ਫਿਰ ਉੱਥੋਂ ਵਾਪਸ ਲੰਡਨ। ਬਸ ਮੇਰੀ ਯਾਤਰਾ ਅਜੇ ਸ਼ੁਰੂ ਹੋਈ ਹੈ ਅਤੇ ਤੁਹਾਡੀ ਵੀ। ਤੁਸੀਂ ਤੁਰਿਓ। ਆਪਣੇ ਪਿੰਡ ਵਿੱਚ ਨਹੀਂ ਤੁਰ ਸਕਦੀਆਂ ਤਾਂ ਆਪਣੇ ਸ਼ਹਿਰ ਵਿੱਚ ਤੁਰਿਓ। ਆਪਣੇ ਸ਼ਹਿਰ ਵਿੱਚ ਨਹੀਂ ਤੁਰ ਸਕਦੀਆਂ ਤਾਂ ਆਪਣੇ ਦੇਸ਼ ਵਿੱਚ ਤੁਰਿਓ। ਆਪਣਾ ਦੇਸ਼ ਵੀ ਮੁਸ਼ਕਲ ਪੈਦਾ ਕਰਦਾ ਹੈ ਤੁਰਨ ਵਿੱਚ, ਤਾਂ ਇਹ ਦੁਨੀਆ ਵੀ ਤੇਰੀ ਹੀ ਹੈ। ਆਪਣੀ ਦੁਨੀਆ ਵਿੱਚ ਤੁਰਿਓ। ਪਰ ਤੁਸੀਂ ਤੁਰਿਓ। ਤੁਸੀਂ ਆਜ਼ਾਦ, ਬੇਫਿਕਰ, ਬੇਪਰਵਾਹ, ਬਿਨਾਂ ਕੰਮ, ਬਿਨਾਂ ਸ਼ਰਮ ਕੀਤੇ ਤੁਰਿਓ। ਤੁਸੀਂ ਆਪਣੀ ਚੁੰਨੀਆਂ ਸਾੜ ਕੇ, ਆਪਣੀ ਬਰਾ ਸਾਈਡ ਤੋਂ ਕੱਢ ਕੇ, ਖੁੱਲ੍ਹੇ ਫਰਾਕ ਪਾ ਕੇ ਤੁਰਿਓ, ਪਰ ਤੁਰਿਓ ਜ਼ਰੂਰ।
ਤੂੰ ਚੱਲੇਂਗੀ ਤਾਂ ਤੇਰੀ ਧੀ ਵੀ ਚੱਲੇਗੀ ਔਰ ਮੇਰੀ ਧੀ ਵੀ। ਫਿਰ ਆਪਣੀਆਂ ਸਭ ਦੀਆਂ ਧੀਆਂ ਚੱਲਣਗੀਆਂ ਅਤੇ ਜਦੋਂ ਸਾਰੀਆਂ ਇਕੱਠੀਆਂ ਤੁਰਨਗੀਆਂ ਤਾਂ ਸਭ ਆਜ਼ਾਦ, ਬੇਫਿਕਰ ਅਤੇ ਬੇਪਰਵਾਹ ਹੋ ਕੇ ਤੁਰਨਗੀਆਂ। ਦੁਨੀਆ ਨੂੰ ਸਾਡੇ ਤੁਰਨ ਦੀ ਆਦਤ ਹੋ ਜਾਵੇਗੀ। ਜੇ ਨਹੀਂ ਹੋਵੇਗੀ ਤਾਂ ਆਦਤ ਪਾਉਣੀ ਪਏਗੀ। ਪਰ ਡਰ ਕੇ ਘਰ ਵਿੱਚ ਨਾ ਰਹਿ ਜਾਇਓ। ਤੁਹਾਡੇ ਆਪਣੇ ਘਰ ਤੋਂ ਕਿਤੇ ਜ਼ਿਆਦਾ ਸੁਰੱਖਿਅਤ ਇਹ ਬੇਗਾਨੀ ਦੁਨੀਆ ਹੈ। ਉਹ ਕਿਤੇ ਜ਼ਿਆਦਾ ਤੇਰੀ ਆਪਣੀ ਹੈ। ਬਾਹਰ ਨਿਕਲਦੇ ਹੀ ਖੁਦ ਤੇ ਯਕੀਨ ਕਰੀਂ। ਖੁਦ ਤੇ ਯਕੀਨ ਕਰਦੇ ਹੋਏ ਘੁੰਮੀਂ। ਤੂੰ ਖੁਦ ਆਪਣਾ ਸਹਾਰਾ ਹੈ। ਤੈਨੂੰ ਕਿਸੇ ਸਹਾਰੇ ਦੀ ਜ਼ਰੂਰਤ ਨਹੀਂ। ਤੂੰ ਆਪਣੇ ਆਪ ਨਾਲ ਘੁੰਮੀਂ। ਆਪਣੇ ਦੁੱਖ, ਆਪਣੀਆਂ ਖੁਸ਼ੀਆਂ, ਆਪਣਾ ਇਕੱਲਾਪਣ ਸਭ ਨਾਲ ਲੈ ਕੇ ਇਸ ਦੁਨੀਆ ਦੇ ਦੁਰਲੱਭ ਖਜ਼ਾਨੇ ਲੱਭੀਂ। ਇਹ ਦੁਨੀਆ ਤੇਰੇ ਲਈ ਬਣੀ ਹੈ। ਇਹਨੂੰ ਦੇਖੀਂ ਜ਼ਰੂਰ, ਇਹਨੂੰ ਜਾਣੀਂ, ਇਹਨੂੰ ਜਿਉਈਂ। ਇਹ ਦੁਨੀਆ ਆਪਣੀ ਮੁੱਠੀ 'ਚ ਲੈ ਕੇ ਘੁੰਮੀਂ। ਇਸ ਦੁਨੀਆ ਵਿੱਚ ਗੁਆਚਣ ਲਈ ਘੁੰਮੀਂ। ਇਸ ਦੁਨੀਆ ਨੂੰ ਖੋਜਣ ਲਈ ਘੁੰਮੀਂ। ਇਸ ਵਿੱਚੋਂ ਕੁਝ ਹਾਸਲ ਕਰਨ ਲਈ ਘੁੰਮੀਂ ਅਤੇ ਕੁਝ ਗਵਾਉਣ ਲਈ ਘੁੰਮੀਂ। ਆਪਣੇ ਆਪ ਤੱਕ ਪਹੁੰਚਣ ਅਤੇ ਆਪਣੇ ਆਪ ਨੂੰ ਹਾਸਲ ਕਰਨ ਲਈ ਘੁੰਮੀਂ, ਪਰ ਤੂੰ ਘੁੰਮੀਂ ਜ਼ਰੂਰ। ਸਾਨੂੰ ਪੂਰਾ ਯਕੀਨ ਹੈ ਕਿ ਇਹ ਕਿਤਾਬ ਇਸ ਧਰਤੀ ਨੂੰ, ਦੁਨੀਆ ਨੂੰ ਖੂਬਸੂਰਤ ਬਣਾਉਣ ਲਈ ਵੱਖ-ਵੱਖ ਖੇਤਰਾਂ ਵਿੱਚ ਕੀਤੀਆਂ ਜਾਂਦੀਆਂ ਪ੍ਰਾਪਤੀਆਂ ਅਤੇ ਪਹਿਲ ਕਦਮੀਆਂ ਨੂੰ ਵਿਕਸਿਤ ਕਰਨ ਵਿੱਚ ਆਪਣਾ ਯੋਗਦਾਨ ਪਾਵੇਗੀ। ਸਾਨੂੰ ਇਸ ਗੱਲ ਤੇ ਪੂਰਾ ਵਿਸ਼ਵਾਸ ਹੈ।